ਧੋਖੇ ਧੋਖੇ ਤਾਂ ਮੈਂ ਸੁਣਿਆ ਸੀ ਕਿ ਵੀ ਹਾਂ ਹੁੰਦੇ ਆ, ਪਰ ਆਹ ਚੀਜ਼ ਨਵੀਂ ਚਲਾਈ ਹੋਈ ਇਹਨਾਂ ਨੇ ਵੀ ਕਨਫੈਸ਼ਨ ਹੁੰਦਾ, ਪਤਾ ਨਹੀਂ ਹਨਾ, I think ਇਹੀ ਹੁੰਦਾ। ਕੁੜੀਆਂ ਨੇ ਵੀ ਮੈਂ ਬਾਹਰ ਆ ਜਾਂ ਹਨਾ ਮੇਰਾ ਤਲਾਕ ਹੋਇਆ ਆ, ਮੈਨੂੰ ਕੋਈ ਬੰਦਾ ਲੱਭ ਦੋ, ਮੇਰੇ ਘਰ ਵਾਲਾ ਜਾਂ ਬਾਹਰ ਰਹਿੰਦਾ ਆ, ਮੇਰੇ ਲਈ ਕੋਈ ਮੁੰਡਾ ਲੱਭ ਦੋ, ਬੰਦਾ ਲੱਭ ਦੋ ਜਿਹੜਾ ਮੈਨੂੰ ਖੁਸ਼ ਰੱਖ ਸਕੇ, ਮੈਂ ਇੰਜੋਏ ਕਰ ਸਕਾਂ, ਮੈਂ ਘੁੰਮ ਫਿਰ ਸਕਾਂ। ਬੱਚਿਆਂ ਵਾਲੀਆਂ ਨੂੰ ਵੀ ਨੀ ਸ਼ਰਮ ਹੈਗੀ, ਆਖੇ ਮੇਰਾ ਨਾਲ ਇਹ ਵੀ ਲਿਖ ਕੇ ਰੱਖਦੀਆਂ ਨੇ ਵੀ ਮੇਰਾ ਇੱਕ ਬੱਚਾ ਆ, ਜਾਂ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ ਮੇਰੇ ਨਾਲ ਰਹਿਣਾ ਚਾਹਵੇ ਤਾਂ। ਫੇਰ ਮੁੰਡੇ ਕਹਿੰਦੇ ਆ ਨਾ ਵੀ ਕੁੜੀਆਂ ਗਲਤ ਆ, ਭੈਣੇ ਆਹੀ ਕੰਮਾਂ ਤੋਂ ਕਹਿੰਦੇ ਨੇ ਵੀ ਮੁੰਡੇ ਵੀ ਕੁੜੀਆਂ ਗਲਤ ਆ। ਤੁਹਾਨੂੰ ਪਤਾ ਵੀ ਮੁੰਡੇ ਕਿੱਦਾਂ ਦੀ ਵਰਡਿੰਗ ਕਈ ਕੁੜੀਆਂ ਲਈ ਯੂਜ਼ ਕਰਦੇ ਨੇ, ਆਸ ਇਹੀ ਗੱਲਾਂ ਕਰਕੇ ਕਰਦੇ ਨੇ। ਤੁਹਾਡੇ ਕਰਕੇ ਨਾ ਚੰਗੀਆਂ ਭਲੀਆਂ ਨੂੰ ਵੀ ਅਗਲੇ ਇਹ ਸੋਚਦੇ ਇਹ ਵੀ ਐਦਾਂ ਦੀ ਹੋਣੀ ਆ। ਤੇ ਕਈ ਮੁੰਡਿਆਂ ਦੇ ਦੇਖੇ ਆ, ਮੁੰਡੇ ਕਹਿਣਗੇ ਮੇਰੀ ਇੰਨੀ ਹਾਈਟ ਆ, ਮੈਂ ਇੰਨੇ ਕਮਾਨਾ ਆ, ਮੈਨੂੰ ਕੋਈ ਕੁੜੀ ਲੱਭ ਦੋ ਏਦਾਂ ਉਦਾਂ ਹਨਾ। ਪਰ ਇਹ ਕਨਫੈਸ਼ਨ ਹੁੰਦਾ ਨਾ ਜਿਹੜਾ ਵੀ ਮਤਲਬ ਇਹ ਚੀਜ਼ ਮੈਂ ਨਾ ਕੁੜੀਆਂ ਦੀ ਜ਼ਿਆਦਾਤਰ ਵੇਖੀ ਆ। ਮੈਂ ਪੜ੍ਹਦੀ ਆ, ਇੰਸਟਾਗ੍ਰਾਮ ਆਪਾਂ ਦੇਖਦੇ ਹਾਂ, ਪਰ ਇੰਸਟਾ ਭੈਣ ਭਰਾਵੋ ਇਹ ਕੰਮਾਂ ਲਈ ਨਹੀਂ ਬਣਿਆ ਸੀਗਾ। ਕੁੜੀਆਂ ਨੇ ਤਾਂ ਜਮਾਂ ਹੀ ਸ਼ਰਮ ਲਾਤੀ ਆ। ਮਤਲਬ ਜਾਂ ਫੇਰ ਹੁਣ ਮੈਨੂੰ ਕਹਿਣਗੇ ਜੀ ਤੁਸੀਂ ਫੇਮ ਲਈ ਤੂੰ ਵੀਡੀਓ ਬਣਾਉਣੀ ਆ। ਜੇ ਮੈਂ ਫੇਮ ਲਈ ਵੀਡੀਓ ਬਣਾਉਣੀ ਹੋਵਾਂ ਤਾਂ ਕੁੜੀ ਲਈ ਫੇਮ ਇੱਕ ਮਿੰਟ ਦੀ ਗੇਮ ਆ, ਠੀਕ ਆ, ਇਹ ਤੁਸੀਂ ਵੀ ਤੁਹਾਨੂੰ ਵੀ ਪਤਾ ਆ। ਪਰ ਜਿਹੜੀ ਚੀਜ਼ ਸਹੀ ਆ ਸਹੀ ਆ, ਕੁੜੀਓ ਥੋੜੀ ਬਹੁਤੀ ਸ਼ਰਮ ਕਰ ਲਓ।